ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਫਤਿਹਗੜ੍ਹ ਸਾਹਿਬ ਆਮ ਖਾਸ ਬਾਗ ਦੇ ਵਿੱਚ ਤੀਆਂ ਮਨਾਈਆਂ ਜਾ ਰਹੀਆਂ ਨੇ, ਤੀਜ ਦਾ ਫੰਕਸ਼ਨ ਹੈ, ਉਹ ਸਾਰਾ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਦਿਖਾਵਾਂਗੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਵੀਡੀਓ ਐਂਡ ਤੱਕ ਜਰੂਰ ਦੇਖਿਓ। ਹਾਂਜੀ, ਆਪਾਂ ਪਹੁੰਚ ਗਏ ਆਮ ਖਾਸ ਬਾਗ। ਇੱਥੇ ਤੁਸੀਂ ਦੇਖ ਸਕਦੇ ਹੋ ਸਾਰੀ ਡੈਕੋਰੇਸ਼ਨ ਕੀਤੀ ਹੋਈ ਹੈ, ਮੇਨ ਐਂਟਰੈਂਸ ਜਿਹੜੀ ਬਣਾਈ ਹੋਈ ਹੈ। ਤੇ ਚੱਲਦੇ ਹਾਂ ਆਪਾਂ ਅੰਦਰ, ਅੰਦਰੋਂ ਸਾਰਾ ਆਪਾਂ ਦਿਖਾਉਣੇ ਆ ਤੀਜ ਦਾ ਫੰਕਸ਼ਨ।
ਮੰਚ ਤੇ ਜਿੰਨੀ ਦੇਰ ਤੱਕ ਸਾਡੇ ਮੰਤਰੀ ਸਾਹਿਬ ਪਹੁੰਚਣ ਵਾਲੇ ਨੇ, ਕਿਉਂਕਿ ਜੋ ਰਿਜ਼ਲਟ ਨੇ ਉਹ ਤੁਹਾਡੇ ਸਾਹਮਣੇ ਜਿਨ੍ਹਾਂ ਦੇ ਅਵਾਰਡ ਉਹਨਾਂ ਨੂੰ ਬੱਚੇ ਨੂੰ ਦਵਾਏ ਜਾਣਗੇ। ਇਸ ਤੋਂ ਬਾਅਦ ਪੰਜਾਬ ਦਾ ਮਸ਼ਹੂਰ ਲੋਕ ਨਾਚ ਲੁੱਡੀ, ਜੋ ਕਿ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਪੱਟੀ ਗੋਬਿੰਦਗੜ੍ਹ ਦੇ ਅਧਿਆਪਕਾਂ ਨੇ ਪੇਸ਼ ਕਰਨਾ।
ਮੈਂ ਤਾਂ ਜਮਾ ਵਧੀਆ ਨਹੀਂ ਹੋਣੀ ਹੈਗੀ, ਵਧੀਆ ਨਹੀਂ।
ਛੋਟੀ ਜਿਹੀ
ਤੀਆਂ ਜੋਰ ਲੱਗਿਆ, ਜੋਰੋ ਜੋਰ।
ਤਾੜੀਆਂ ਜੀ। ਹਾਂਜੀ, ਜ਼ੋਰਦਾਰ ਤਾੜੀਆਂ ਇਸ ਛੋਟੀ ਜਿਹੀ ਨੰਨੀ ਮੁੰਨੀ ਪਿਆਰੀ ਜਿਹੀ ਬੱਚੀ ਵਾਸਤੇ। ਸ਼ਾਬਾਸ਼, ਜ਼ੋਰਦਾਰ ਤਾੜੀਆਂ।
ਇੱਧਰ ਮਹਿੰਦੀ ਮੁਕਾਬਲਾ ਹੋ ਰਿਹਾ।
ਵਾਲੀਆਂ ਸੀਟਸ ਖਾਲੀ ਕਰ ਦਿਓ। ਪੇਰੈਂਟਸ ਨੂੰ ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ, ਪਿੱਛੇ ਕਰੇ ਆਫੀਸ਼ੀਅਲਸ ਔਰ ਪੇਰੈਂਟਸ ਲਈ ਰੱਖੇ ਹੋਏ ਨੇ, ਕਿਰਪਾ ਕਰਕੇ ਪਿਛਲੀਆਂ ਸੀਟਸ ਲੈ ਲੈਣ। ਆ ਪਿਛਲਾ ਖਾਲੀ ਸੋਫਾ ਖਾਲੀ ਕਰ ਪਿੱਛੇ ਹੀ ਚੱਲੇ ਜਾਓ, ਕੋਈ ਗੱਲ ਨਹੀਂ। ਬਾਕੀ ਸਾਰੇ ਪਿੱਛੇ ਚੱਲ ਜਾਣ ਅਹ ਜਿੰਨੇ ਵੀ ਪੇਰੈਂਟਸ ਔਰ ਬਾਹਰੋਂ ਆਏ ਹੋਏ ਨੇ, ਪਲੀਜ਼ ਪਿਛਲੀ ਲਾਈਨ ਦੀ ਸੋਫੇ ਵਾਲੀ ਖਾਲੀ ਕਰ ਦਿਓ, ਮੈਮ ਕਰਵਾ ਦਿਓ। ਤੀਆਂ ਸਾਉਣ ਦੇ ਮਹੀਨੇ ਦੇ ਚਾਨਣ ਪੱਖ ਦੀ ਤੀਜ ਵਾਲੇ ਦਿਨ ਸ਼ੁਰੂ ਹੁੰਦੀਆਂ ਹਨ ਅਤੇ ਪੁੰਨਿਆਂ ਨੂੰ ਖਤਮ ਹੋ ਜਾਂਦੀਆਂ ਹਨ। ਰੀਤ ਮੁਤਾਬਿਕ ਮਾਪੇ ਆਪਣੀਆਂ ਧੀਆਂ ਨੂੰ ਸਾਉਣ ਮਹੀਨਾ ਸ਼ੁਰੂ ਹੋਣ ਤੋਂ ਪਹਿਲਾਂ ਪੇਕੇ ਲੈ ਕੇ ਆਉਂਦੇ ਹਨ, ਕੁੜੀਆਂ ਹੱਥਾਂ ਦੀ ਮਹਿੰਦੀ ਲਾਉਂਦੀਆਂ ਹਨ।
ਇੱਧਰ ਤੁਸੀਂ ਦੇਖ ਸਕਦੇ ਹੋ, ਇੱਧਰ ਰੰਗੋਲੀ ਜਿਹੜੀ ਬਣਾਈ ਹੋਈ ਹੈ ਹਨਾ, ਤੇ ਇਸ ਤਰ੍ਹਾਂ ਇੱਥੇ ਸਾਰੀ ਡੈਕੋਰੇਸ਼ਨ ਜਿਹੜੀ ਕੀਤੀ ਹੋਈ ਹੈ ਆਮ ਖਾਸ ਬਾਗ ਦੇ ਵਿੱਚ। ਤੇ ਅਗਲੇ ਵਾਲੇ ਪਾਸੇ ਆਪਾਂ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ। ਇੱਥੇ ਵੀ ਤੁਸੀਂ ਦੇਖ ਸਕਦੇ ਹੋ ਆਹ ਰੰਗੋਲੀ ਜਿਹੜੀ ਬਣਾਈ ਹੋਈ ਹੈ। ਲਓ ਜੀ, ਦੇਖ ਸਕਦੇ ਹੋ ਤੁਸੀਂ, ਹੈਪੀ ਤੀਜ ਰੰਗ ਨਾਲ ਜਿਹੜਾ ਲਿਖਿਆ ਹੋਇਆ।
ਬਹੁਤ ਸੋਹਣਾ।
ਕੁੜੀਆਂ, ਚਿੜੀਆਂ, ਮੁਟਿਆਰਾਂ ਸਭ ਸੱਜ ਧੱਜ ਕੇ ਇਕੱਠੀਆਂ ਹੁੰਦੀਆਂ ਨੇ, ਤ੍ਰਿੰਜਣਾ ਲਾਉਂਦੀਆਂ ਨੇ, ਗੀਤ ਗਾਉਂਦੀਆਂ ਨੇ, ਬੋਲੀਆਂ ਪਾਉਂਦੀਆਂ ਨੇ ਤੇ ਨਵ ਵਿਆਹੀਆਂ ਮੁਟਿਆਰਾਂ ਆਪਣੀਆਂ ਸੱਸਾਂ ਦੀਆਂ ਜੋ ਉਹਨਾਂ ਦੇ ਪ੍ਰਤੀ ਮਨ 'ਚ ਵਿਚਾਰ ਨੇ, ਉਹ ਆਪਸ 'ਚ ਸਾਂਝੇ ਕਰਦੀਆਂ ਨੇ।
ਇੱਧਰ ਦਸਤਕਾਰੀ ਸਟਾਲਾਂ ਜਿਹੜੀਆਂ ਲੱਗੀਆਂ ਹੋਈਆਂ ਨੇ।
ਚੱਕਵੀਂ ਚੂੜੀਆਂ ਲੈਣੀਆਂ।
ਹਾਂ, ਇਹਨਾਂ ਦੇ ਬੋਲਦੇ ਆ, ਸਾਰਿਆਂ ਦੀਆਂ ਬੋਲਿਆ।
ਕਿਵੇਂ ਹੈ ਸੈੱਟ?
ये दो सौ रुपये का सेट है।
ਇਹ ਅਸੀਂ ਨਗਰ ਕੌਂਸਲ ਵੱਲੋਂ ਤਿਆਰ ਕਰਾਏ ਹੋਏ ਹੋਏ ਆ ਤੇ ਇਹ ਜਿਹੜੀਆਂ ਚੀਜ਼ਾਂ ਨੇ, ਜਿਵੇਂ ਆਪਾਂ ਡਿਸਪੋਜ਼ਲ ਦੂਜੇ ਪਲਾਸਟਿਕ ਵਾਲੇ ਯੂਜ਼ ਕਰਦੇ ਆ, ਉਹ ਨਹੀਂ ਕਰਨੇ। ਇਹ ਦੇਖੋ, ਲੱਕੜ ਦੀ ਛਾਲ ਤੋਂ ਬਣੀਆਂ ਹੋਈਆਂ ਨੇ। ਇਹ ਆਹ ਗੰਨੇ ਦੇ ਸੱਕ ਤੋਂ ਬਣੀਆਂ ਹੋਈਆਂ। ਹਾਂਜੀ, ਇਹ ਕਿੱਥੋਂ ਮਿਲਣ ਕਰਨੀ ਹੈ? ਇਹ ਤੁਹਾਨੂੰ ਮਾਰਕੀਟ ਤੋਂ ਅਵੇਲੇਬਲ ਹੋ ਜਾਂਦੀ ਹੈ ਈਜ਼ੀਲੀ। ਜਿਵੇਂ ਇਹ ਹੈ ਕਿ ਦੂਨੇ ਵਗੈਰਾ ਇਸ ਤਰ੍ਹਾਂ ਦੇ ਯੂਜ਼ ਕਰੋ, ਇਹ ਯੂਜ਼ ਕਰੋ, ਲੇਕਿਨ
ਇਹ ਅਸੀਂ ਤਾਂ ਤਿਆਰ ਕਰਵਾਉਂਦੇ ਆ ਵੀ ਤੁਸੀਂ ਘਰੋਂ ਲੈ ਕੇ ਜਾਓ ਇਹਨੂੰ ਸਮਾਨ ਲੈਣ ਵਾਸਤੇ ਜੀ। ਹਾਂਜੀ, ਵੀ ਇਹਦੇ ਚ ਪਾ ਕੇ ਲਿਆਓ ਕੱਪੜੇ ਦੇ ਬੈਗ 'ਚ।
ਮਾਰਿਆ ਨੀ ਮੇਰੀ ਅੱਖ ਕਾਸ਼ਨੀ।
ਇਹ ਅਸੀਂ ਨਗਰ ਕੌਂਸਲ ਵੱਲੋਂ ਤਿਆਰ ਕਰਾਏ ਹੋਏ ਹੋਏ ਆ ਤੇ ਇਹ ਜਿਹੜੀਆਂ ਚੀਜ਼ਾਂ ਨੇ, ਜਿਵੇਂ ਆਪਾਂ ਡਿਸਪੋਜ਼ਲ ਦੂਜੇ ਪਲਾਸਟਿਕ ਵਾਲੇ ਯੂਜ਼ ਕਰਦੇ ਆ, ਉਹ ਨਹੀਂ ਕਰਨੇ। ਇਹ ਦੇਖੋ, ਲੱਕੜ ਦੀ ਛਾਲ ਤੋਂ ਬਣੀਆਂ ਹੋਈਆਂ ਨੇ। ਇਹ ਆਹ ਗੰਨੇ ਦੇ ਸੱਕ ਤੋਂ ਬਣੀਆਂ ਹੋਈਆਂ। ਹਾਂਜੀ, ਇਹ ਕਿੱਥੋਂ ਮਿਲਣ ਕਰਨੀ ਹੈ? ਇਹ ਤੁਹਾਨੂੰ ਮਾਰਕੀਟ ਤੋਂ ਅਵੇਲੇਬਲ ਹੋ ਜਾਂਦੀ ਹੈ ਈਜ਼ੀਲੀ। ਜਿਵੇਂ ਇਹ ਹੈ ਕਿ ਦੂਨੇ ਵਗੈਰਾ ਇਸ ਤਰ੍ਹਾਂ ਦੇ ਯੂਜ਼ ਕਰੋ, ਇਹ ਯੂਜ਼ ਕਰੋ, ਲੇਕਿਨ
ਇਹ ਅਸੀਂ ਤਾਂ ਤਿਆਰ ਕਰਵਾਉਂਦੇ ਆ ਵੀ ਤੁਸੀਂ ਘਰੋਂ ਲੈ ਕੇ ਜਾਓ ਇਹਨੂੰ ਸਮਾਨ ਲੈਣ ਵਾਸਤੇ ਜੀ। ਹਾਂਜੀ, ਵੀ ਇਹਦੇ ਚ ਪਾ ਕੇ ਲਿਆਓ ਕੱਪੜੇ ਦੇ ਬੈਗ 'ਚ।
ਮਾਰਿਆ ਨੀ ਮੇਰੀ ਅੱਖ ਕਾਸ਼ਨੀ।
ਪੱਛਮੀ ਪੰਜਾਬ ਦਾ ਲੋਕ ਨਾਚ ਸੁੰਦਰਵਾਲ ਖੇਤਰ ਦਾ। ਮਾਰ ਮਾਰ ਡਲੀਆਂ ਮੈਂ ਕਾਵਾਂ ਨੂੰ ਡਿੰਨੀਆਂ, ਉਤੋਂ ਡਿੱਗਦਾ ਏ ਸਾਵਾ ਸਾਵਾ ਬੂਰ ਅੜੀਓ, ਮੇਰਾ ਦਿਲ ਨਹੀਂ ਲੱਗਦਾ, ਮਾਹੀ ਗਿਆ ਮੇਰਾ ਦੂਰ ਅੜੀਓ, ਮੇਰਾ ਦਿਲ ਨਹੀਂ ਲੱਗਦਾ।
ਗਿੱਧੇ ਵਿੱਚ ਗੇੜੇ ਤੇ ਗੇੜਾ, ਸੁਣ ਲੈ ਬੋਲੀਆਂ ਪਾਉਣ ਬਨੇਰੇ ਵੇ, ਅੱਜ ਨਾਲ ਨੱਚੂਗਾ ਬੇੜਾ। ਅੱਜ ਦੁੱਖ ਦਾ ਕੋਈ ਅੰਗ ਪੈਰ ਹੱਡ ਯਾਦ ਨੀ ਵੇ, ਅੱਜ ਅੱਲੜਾਂ ਦੇ ਅੱਲੜਾਂ ਦੇ ਰੱਬ ਯਾਦ ਨੀ ਵੇ, ਅੱਜ ਜੱਟੀਆਂ ਦੇ ਜੱਟੀਆਂ ਦੇ ਰੱਬ ਯਾਦ ਨੀ ਵੇ, ਅੱਜ ਅੱਲੜਾਂ ਦੇ ਅੱਲੜਾਂ ਦੇ ਰੱਬ ਯਾਦ ਨੀ ਵੇ, ਅੱਜ ਜੱਟੀਆਂ ਦੇ ਜੱਟੀਆਂ।
ਕੰਨਿਆ ਸੀਨੀਅਰ ਸੈਕੰਡਰੀ ਸਕੂਲ ਮੰਡੀ ਗੋਬਿੰਦਗੜ੍ਹ ਦਾ ਲੁੱਡੀ ਲੋਕ ਨਾਚ। ਜ਼ੋਰਦਾਰ ਤਾੜੀਆਂ ਇਹਨਾਂ ਵਿਦਿਆਰਥਣਾਂ ਲਈ, ਬਹੁਤ ਹੀ ਵਧੀਆ। ਸਾਡੇ ਵੀਰ ਜੀ ਥੋੜਾ ਜਿਹਾ ਸਾਈਡ।
ਇੱਧਰ ਮਟਕਾ ਦੌੜ ਮੁਕਾਬਲਾ ਜਿਹੜਾ ਸ਼ੁਰੂ ਹੋਣ ਲੱਗਿਆ।
ਸਾਉਣ ਦੇ ਮਹੀਨੇ ਵਿੱਚ ਜਦੋਂ ਅੰਬੀਆਂ ਨੂੰ ਬੂਰ ਪੈਂਦਾ ਤਾਂ ਕੋਇਲ ਕੂਕਦੀਆਂ ਨੇ ਤੇ ਸਾਡੇ ਕੋਲ ਸਾਡੇ ਕਲੈਪਿੰਗ, ਕਲੈਪਿੰਗ, ਸ਼ਾਬਾਸ਼। ਫਸਟ, ਸੈਕਿੰਡ, ਥਰਡ ਨਹੀਂ ਹੈ ਜੀ, ਆ ਜਾਓ, ਹਲੇ ਰਹਿਣਾ ਥਰਡ ਆਓ, ਕੰਪਲੀਟ ਕਰੋ। ਆਓ ਜੀ, ਪੂਰਾ ਕਰੋ, ਪੂਰੀ ਕਰੋ ਰੇਸ, ਸ਼ਾਬਾਸ਼। ਥਰਡ ਆ ਰਿਹਾ ਹੋ, ਬਿਨਾਂ ਹੱਥ ਲਾਏ ਆ ਜਾਓ।
ਸ਼ਾਬਾਸ਼, ਥਰਡ। ਸਾਡੇ ਫਸਟ, ਸੈਕਿੰਡ, ਥਰਡ ਆ ਗਏ।
ਅੱਛਾ ਜੀ, ਉਹੀ ਫੋਨ ਨਹੀਂ।
ਉਹਦਾ ਉੱਥੇ ਹੋ ਗਿਆ ਜੀ, ਮੇਰੇ ਕੋਲ ਫੋਨ ਆਇਆ। ਤੇ ਬੋਲੀ ਪਾਓ।
ਵੀਰ ਮੇਰੇ ਨੇ ਕੁੜਤੀ ਫੁਲਕਾਰੀ।
ਇੱਥੇ ਬੈਠੋ ਮੈਡਮ, ਮੈਂ ਉਹਨਾਂ ਨੂੰ ਅਜੀ ਪਲੀਜ਼ ਸੀਟਸ ਦੇ ਦਿਓ ਜੱਜਸ ਨੂੰ।
ਬਾਬੋ ਨੇ ਫੁਲਕਾਰੀ।
ਅਗਲੀ ਸੀਟਸ ਖਾਲੀ ਕਰ ਦਿਓ ਜੀ ਪੇਰੈਂਟਸ ਪਲੀਜ਼, ਸਾਡੇ ਜੱਜਸ ਖੜੇ ਨੇ ਕੇ ਕਰ ਰਹੇ ਨੇ, ਪਲੀਜ਼।
ਤੋਂ ਪਿਆਰੀ।
ਕਰੋ ਜੀ, ਕੀ ਤੁਸੀਂ ਟੈਲੈਂਟ ਸ਼ੋ ਕਰਨਾ ਆਪਣਾ, ਪਾਓ ਬੋਲੀ।
ਨੀ ਸੁਣ ਲੋ ਭੈਣ ਜੀ, ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨਹੀਂ ਅੱਜ ਕੱਲ੍ਹ ਖਾਂਦੇ? ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨਹੀਂ ਅੱਜ ਕੱਲ੍ਹ ਖਾਂਦੇ? ਨੀ ਗਿਚਕੀ ਨੀ ਗਿਚਕੀ ਨੀ ਗਿਚਕੀ ਪੀਵੇ ਪੀਜ਼ੇ ਤੇ ਮੋਟੇ ਹੁੰਦੇ ਜਾਂਦੇ, ਨੀ ਗਿਚਕੀ ਪੀਜ਼ੇ ਤੇ ਮੋਟੇ ਹੁੰਦੇ ਜਾਂਦੇ, ਨੀ ਗਿਚਕੀ ਪੀਜ਼ੇ ਤੇ ਮੋਟੇ ਹੁੰਦੇ ਜਾਂਦੇ। ਧੰਨਵਾਦ।
ਮੈਨੂੰ ਮਾਣ ਹੈ ਪੰਜਾਬਣ ਹੋਣ ਉੱਤੇ, ਸੂਟਾਂ ਵਿੱਚ ਵੀ ਮੇਰੀ ਸ਼ਾਨ ਵੱਖਰੀ। ਮੈਨੂੰ ਮਾਣ ਹੈ ਪੰਜਾਬਣ ਹੋਣ ਉੱਤੇ, ਸੂਟਾਂ ਵਿੱਚ ਵੀ ਮੇਰੀ ਸ਼ਾਨ ਵੱਖਰੀ। ਮੈਂ ਦੋ ਪੈਰ ਘੱਟ ਤੁਰਦੀ ਪਰ ਤੁਰਦੀ ਮੜਕ ਦੇ ਨਾਲ। ਮੈਂ ਦੋ ਪੈਰ ਘੱਟ ਤੁਰਦੀ ਪਰ ਤੁਰਦੀ ਮੜਕ ਦੇ ਨਾਲ। ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬੱਲੇ ਬੱਲੇ ਵੀ ਤੋਰ ਪੰਜਾਬਣ ਦੀ, ਸ਼ਾਵਾ ਸ਼ਾਵਾ ਬਈ ਤੋਰ ਪੰਜਾਬਣ ਦੀ, ਜੁੱਤੀ ਚੱਲਦੀ ਮੜਕਣੀ ਖਾਂਦੀ, ਤੋਰ ਪੰਜਾਬਣ ਦੀ, ਬੱਲੇ ਬੱਲੇ ਵੀ ਤੋਰ ਪੰਜਾਬਣ ਦੀ।
ਕਲੈਪਿੰਗ ਜੀ ਨਾਲ।
ਧੰਨਵਾਦ।
ਇਹਨੇ ਕੀ ਨੱਚਣਾ, ਗੜ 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 ਕਰਦੇ ਗੋਡੇ ਨੀ, ਇਹਨੇ ਕੀ ਨੱਚਣਾ, ਭੂਆ ਨੇ ਖਾਦੇ ਡੋਡੇ ਨੀ, ਇਹਨੇ ਕੀ ਨੱਚਣਾ, ਗੜ ਕਰਦੇ ਗੋਡੇ ਕੀ ਨੱਚਣਾ, ਭੂਆ ਨੇ ਖਾਦੇ ਡੋਡੇ ਨੇ ਕੀ ਨੱਚਣਾ। Thank you.
ਫੁੱਲ ਬਣ ਜਾਨੀਆਂ, ਗੁਲਾਬ ਬਣ ਜਾਨੀਆਂ, ਜੇਬ ਵਿੱਚ ਪਾ ਲਵੇ ਰੁਮਾਲ ਬਣ ਜਾਨੀਆਂ, ਜੇਬ ਵਿੱਚ ਪਾ ਲਵੇ ਰੁਮਾਲ ਬਣ ਜਾਨੀਆਂ, ਗਿੱਧੇ ਚ ਨਚਾ ਲਵੇ ਧਮਾਲ ਬਣ ਜਾਨੀਆਂ, ਗਿੱਧੇ ਚ ਨਚਾ ਲਵੇ ਧਮਾਲ ਬਣ ਜਾਨੀਆਂ। ਬੰਮ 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 ਪੈਂਦੀ ਏ ਧਮਾਲ, ਮੈਨੂੰ ਚੜ੍ਹਦੀ ਆ ਲੋਰ ਵੇ, ਗਿੱਧੇ ਵਿੱਚ ਨੱਚਾਂ ਮੈਂ ਜਵਾਨੀ ਵਾਲੇ ਜ਼ੋਰ ਵੇ, ਗਿੱਧੇ ਵਿੱਚ ਨੱਚਾਂ ਜਵਾਨੀ ਵਾਲੇ ਜ਼ੋਰ ਵੇ।
ਜ਼ੋਰ ਲੱਗੀਆਂ ਜ਼ੋਰੋ ਜ਼ੋਰ ਲੱਗੀਆਂ, ਜ਼ੋਰ ਲੱਗੀਆਂ ਜ਼ੋਰੋ ਜ਼ੋਰ ਲੱਗੀਆਂ, ਮੇਰੇ ਬਾਬਲੇ ਦੇ ਵਿਹੜੇ ਤੀਆਂ ਜ਼ੋਰ ਲੱਗੀਆਂ, ਮੇਰੇ ਬਾਬਲੇ ਦੇ ਵਿਹੜੇ ਤੀਆਂ ਜ਼ੋਰ ਲੱਗੀਆਂ, ਮੇਰੇ ਬਾਬਲੇ ਦੇ ਵਿਹੜੇ ਤੀਆਂ ਜ਼ੋਰ ਲੱਗੀਆਂ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਨੂੰ ਬੋਲੀ ਸੁਣਾਉਣ ਜਾ ਰਹੀ ਹਾਂ। ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਰਿੰਪਿਆ ਲੰਬੀ ਬਾਂਹ ਕਰਕੇ, ਗੇੜਾ ਦੇ ਰਿੰਪਿਆ ਲੰਬੀ ਬਾਂਹ ਕਰਕੇ।
ਬਣ ਠਣ ਕੇ ਮੁਟਿਆਰਾਂ ਆਈਆਂ ਆਈਆਂ ਪਟੋਲਾ ਬਣ ਕੇ, ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬਾਹੀਂ ਚੂੜਾ ਛਣਕੇ, ਵੇ ਗਿੱਧਾ ਜੱਟੀਆਂ ਦਾ ਵੇਖ ਸ਼ੌਕੀਨਾ ਖੜ ਕੇ, ਵੇ ਗਿੱਧਾ ਜੱਟੀਆਂ ਦਾ ਵੇਖ ਸ਼ੌਕੀਨਾ ਖੜ ਕੇ।
ਸਾਹਿਬਜ਼ਾਦਿਆਂ ਜਿਹੀ ਸ਼ਹਾਦਤ ਨੀ, ਫਤਿਹਗੜ੍ਹ ਜਿਹਾ ਇਤਿਹਾਸ ਨੀ, ਸ਼ੇਰਗਿੱਲ ਵਰਗੇ ਡੀਸੀ ਨੀ, ਕਿਤੇ ਆਮ ਖਾਸ ਜਿਹਾ ਬਾਗ ਨੀ, ਨੌ ਲੱਖੇ ਤੋਂ ਉੱਪਰ ਕੋਈ ਹਾਰ ਨੀ, ਤੀਆਂ ਲਈ ਤੀਆਂ ਤੋਂ ਉੱਪਰ ਕੋਈ ਤਿਉਹਾਰ ਨੀ। ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਿਰਾਂ ਉੱਤੋਂ ਸੱਗੀ ਫੁੱਲ ਲਹਿੰਗੇ ਫੁਲਕਾਰੀਆਂ, ਸਿਰਾਂ ਉੱਤੋਂ ਸੱਗੀ ਫੁੱਲ ਲਹਿੰਗੇ ਫੁਲਕਾਰੀਆਂ, ਹੱਥਾਂ ਵਿੱਚ ਪੱਖੀਆਂ ਝੂਮਦੀਆਂ, ਜਿਵੇਂ ਬਾਗੀ ਕੋਇਲਾਂ ਕੂ ਕੂ ਕੂਕਦੀਆਂ, ਜਿਵੇਂ ਬਾਗੀ ਕੋਇਲਾਂ ਕੂਕਦੀਆਂ। ਧੰਨਵਾਦ ਜੀ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਹਿ ਜਾ, ਗੁੱਸੇ 'ਚ ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ 'ਚ ਤੇਰੀ ਮਾਂ ਖੜਕਾਉਣੀ ਆ।
ਬੇਟਾ, ਕੁਐਸਚਨ ਹੈ ਤੇਰੇ ਵਾਸਤੇ, ਗੁਹਾਰਾ ਤੇ ਕੁੱਪ, ਇਹਨਾਂ ਵਿੱਚ ਕੀ ਅੰਤਰ ਹੈ? ਗੁਹਾਰਾ ਕੀ ਹੁੰਦਾ ਹੈ, ਕੁੱਪ ਕੀ ਹੁੰਦਾ ਹੈ?
ਕੁੱਪ ਵਿੱਚ ਤੂੜੀ ਪਾਈ ਜਾਂਦੀ ਹੈ ਤੇ ਗੁਹਾਰੇ ਵਿੱਚ ਪਾਥੀਆਂ ਰੱਖੀਆਂ ਜਾਂਦੀਆਂ ਨੇ।
ਸ਼ਾਬਾਸ਼।
ਆਖਾਂ ਕੀ ਬੋਲਾਂ, ਗੱਲ ਆਪਣੇ ਹੀ ਦਿਲ ਦੀ ਫਰੋਲਾਂ। ਕੀ ਆਖਾਂ ਤੇ ਕੀ ਬੋਲਾਂ, ਗੱਲ ਆਪਣੇ ਹੀ ਦਿਲ ਦੀ ਫਰੋਲਾਂ। ਉਮੀਦ ਹੈ ਕਿ ਜਿੱਤ ਦਾ ਪਰਚਮ ਲਹਿਰਾ ਕੇ ਜਾਵਾਂਗੀ, ਪਰ ਜੇ ਨਾ ਵੀ ਜਿੱਤੀ ਤਾਂ ਆਪਣੇ ਵਿਰਸੇ ਨੂੰ ਅੱਗੇ ਵਧਾ ਕੇ ਜਾਵਾਂਗੀ, ਆਪਣੇ ਵਿਰਸੇ ਨੂੰ ਅੱਗੇ ਵਧਾ ਕੇ ਜਾਵਾਂਗੀ। ਕੁੜੀਏ ਨੀ ਸਗੀ ਫੁੱਲ ਵਾਲੀਏ, ਕੈਂਠੇ ਵਾਲਾ ਪੁੱਛੇ ਤੇਰਾ ਨਾਂ। ਕੁੜੀਏ ਨੀ ਸਗੀ ਫੁੱਲ ਵਾਲੀਏ, ਕੈਂਠੇ ਵਾਲਾ ਪੁੱਛੇ ਤੇਰਾ ਨਾਂ। ਧਰਤੀ ਨੂੰ ਫੁੱਲ ਜਾਣ ਲੱਗਦੇ, ਪੱਬ ਰੱਖੇ ਜਿਹੜੀ ਜਿਹੜੀ ਥਾਂ।
ਛੈਣੇ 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 ਛੈਣੇ, ਵਿੱਦਿਆ ਪੜ੍ਹਾ ਦੇ ਬਾਬਲਾ, ਭਾਵੇਂ ਦਈਂ ਨਾ ਦਾਜ ਵਿੱਚ ਗਹਿਣੇ। ਵਿੱਦਿਆ ਪੜ੍ਹਾ ਦੇ ਬਾਬਲਾ, ਭਾਵੇਂ ਦਈਂ ਨਾ ਦਾਜ ਵਿੱਚ ਗਹਿਣੇ। ਵਿੱਦਿਆ ਪੜ੍ਹਾ ਦੇ ਬਾਬਲਾ।
ਕੁੜੀਆਂ ਦਾ ਹੋਣਾ ਨੀ ਮੁਕਾਬਲਾ ਕਿਸੇ ਤੋਂ, ਕੁੜੀਆਂ ਦਾ ਹੋਣਾ ਨੀ ਮੁਕਾਬਲਾ ਕਿਸੇ ਤੋਂ। ਜਿਸ ਘਰ ਖੁਸ਼ੀਆਂ ਖਿਲਾਰ ਦਿੰਦੀਆਂ, ਉਹ ਘਰ ਨੇ ਨਸੀਬਾਂ ਵਾਲੇ। ਜਿਸ ਘਰ ਧੀਆਂ ਜੰਮੀਆਂ, ਉਹ ਘਰ ਨੇ ਨਸੀਬਾਂ ਵਾਲੇ। ਜਿਸ ਘਰ ਧੀਆਂ ਜੰਮੀਆਂ।
ਸੌਣ ਮਹੀਨਾ ਤਿੰਨ ਤੀਆਂ ਦੇ, ਸੌਣ ਮਹੀਨਾ ਤਿੰਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਨੀ, ਸੰਤੋਂ ਬੰਤੋਂ ਹੋਈਆਂ ਇਕੱਠੀਆਂ ਬੱਲੇ, ਸੰਤੋਂ ਬੰਤੋਂ ਹੋਈਆਂ ਇਕੱਠੀਆਂ, ਵੱਡੇ ਘਰਾਂ ਦੀਆਂ ਜਾਈਆਂ ਸੂਬੇਦਾਰਨੀਆਂ ਬਣ ਕੇ ਮੇਲਣਾ ਆਈਆਂ, ਸੂਬੇਦਾਰਨੀਆਂ ਬਣ ਕੇ ਮੇਲਣਾ ਆਈਆਂ, ਸੂਬੇਦਾਰਨੀਆਂ।